Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ ਔਰ ਅੱਜ ਕਿਸਾਨਾਂ ਦੇ ਵੱਲੋਂ ਜਿਹੜਾ ਹੈ ਗਣਤੰਤਰ ਦਿਵਸ ਮੌਕੇ ਟਰੈਕਟਰ ਮਾਰਚ ਕੀਤਾ ਜਾ ਰਿਹਾ ਔਰ ਇਹ ਮਾਰਚ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਨਾਲ ਮੌਜੂਦ ਹੋਏ ਨੇ, ਟਰੈਕਟਰ ਮੌਜੂਦ ਹੈ। ਸਾਰੀ ਗੱਲਬਾਤ ਕਰਾਂਗੇ। ਇਸ ਵਕਤ ਸਾਡੇ ਨਾਲ ਕਿਸਾਨਾਂ ਦੇ ਲੀਡਰ ਮੌਜੂਦ ਨੇ। ਕੀ ਕਹਿਣਾ ਚਾਹੁੰਦੇ ਹੋ ਸਰ, ਕਿਉਂ ਅੱਜ ਦੇ ਦਿਨ ਲੋੜ ਪੈ ਗਈ ਹੈ? ਛੱਬੀ ਜਨਵਰੀ ਇੱਕ ਮਾਰਚ ਗਈ ਸੀਗੀ, ਜਿਹੜਾ ਛੱਬੀ ਜਨਵਰੀ ਗਿਆ ਸੀਗਾ, ਦਿੱਲੀ ਤੱਕ ਗਿਆ ਸੀਗਾ, ਹੁਣ ਦੂਜੀ ਵਾਰੀ ਮਾਰਚ ਕੀਤਾ ਜਾ ਰਿਹਾ ਔਰ ਹੁਣ ਉਹ ਮੋਹਾਲੀ ਦੇ ਵਿੱਚ ਕੀਤਾ ਜਾ ਰਿਹਾ।
ਹਾਂ ਕਿਰਪਾਲ ਭਾਈ, ਠੀਕ ਹੈ, ਉਹ ਠੀਕ ਹੈ, ਇੱਥੇ ਨੂੰ ਜਾਣਾ ਗੁਰਦੁਆਰੇ ਨੂੰ। ਹਾਂ, ਠੀਕ ਹੈ, ਠੀਕ ਹੈ।
ਇਹ ਮੋਦੀ ਸਰਕਾਰ ਨੂੰ ਜਾਗਣ ਲਈ ਕੀਤਾ ਜਾ ਰਿਹਾ ਤੇ ਆਪਣੇ ਲੋਕਾਂ ਨੂੰ ਵੀ ਜਗਾਉਣ ਲਈ ਕੀਤਾ ਜਾ ਰਿਹਾ, ਕਿਉਂਕਿ ਜਾਗੋ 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 ਲੋਕੋ, ਇਹ ਮੋਦੀ ਸਰਕਾਰ ਹੈ, ਵਾਅਦਿਆਂ ਦੇ ਮੁੱਕਰਨ ਵਾਲੀ ਸਰਕਾਰ ਹੈ। ਐਦਾਂ ਨਾ ਹੋਵੇ ਇਹਨੂੰ ਦੁਬਾਰਾ ਫੇਰ ਚੁਣ ਲਓ, ਤੇ ਅਸੀਂ ਉਹਨੂੰ ਅੱਜ ਜਗਾਉਣਾ ਚਾਹੁੰਦੇ ਆ। ਆ ਅੱਜ ਮਾਰਚ ਕੱਢ ਕੇ, ਜਿੱਦਾਂ ਪਹਿਲਾਂ ਟੋਲ ਪਲਾਜ਼ਿਆਂ ਤੇ ਸੜਕਾਂ ਤੇ ਬੈਠੇ ਸੀ, ਅੱਜ ਅਸੀਂ ਦੁਬਾਰਾ ਇਸ ਨੂੰ ਜਗਾਉਣਾ ਚਾਹੁੰਦੇ ਵੀ ਆਪਣੇ ਵਾਅਦਿਆਂ ਤੋਂ ਨਾ ਮੁੱਕਰ, ਜਿਹੜੇ ਸਾਡੇ ਇਹ ਪਰਚੇ ਹੋਏ ਨੇ ਉਹ ਰੱਦ ਕਰ, ਜਿਹੜੇ ਐਮਐਸਪੀ ਸਾਰੀਆਂ ਫਸਲਾਂ ਦੇ ਲਾਗੂ ਕਰ, ਪਰਾਲੀ ਦੇ ਪਰਚੇ ਉਹ ਵੀ ਰੱਦ ਕਰ, ਜਿਹੜੇ ਆਪਣਾ ਮਿਸਰਾ ਟੈਣੀ ਨੂੰ ਉਹਨੂੰ ਬਰਖਾਸਤ ਕਰ ਤੇ ਕਿਸਾਨਾਂ ਨੂੰ ਇਨਸਾਫ ਦੇ, ਨੌਕਰੀਆਂ ਦੇ, ਸਾਰੇ ਵਿੱਚ ਮਾਮਲੇ ਨੇ। ਅੱਜ ਅੱਜ ਅਸੀਂ ਜਗਾਉਣਾ ਚਾਹੁੰਦੇ ਇਹ ਇੱਕ ਮਾਰਚ ਰਾਹੀਂ।
ਦੇਖੋ, ਮਾਰਚਾਂ ਬਹੁਤ ਹੋ ਗਈਆਂ, ਲੱਗਦਾ ਕਿ ਜਿਹੜੀ ਇੱਕ ਸਰਕਾਰਾਂ ਨੇ ਉਹਨਾਂ ਦੇ ਕੰਨਾਂ 'ਚ ਜੂੰ ਸਰਕਦੀ ਪਈ ਹੈ ਇਹਦੇ ਨਾਲ?
ਮੈਂ ਕਹਿੰਦਾ ਸਰਕਰੂਗੀ ਜੀ, ਇਹ ਹੋਰ ਹੋਰ ਜਥੇਬੰਦੀਆਂ ਤੋਂ ਨਹੀਂ ਸਰਕਦੀ, ਇਹ ਕਿਸਾਨ ਮਜ਼ਦੂਰ ਏਕਤਾ ਜਿਹੜੇ ਪੰਜਾਬ ਦੇ ਨੇ, ਫਿਰ ਇਹ ਤੁਰ ਪੈਂਦੇ ਨੇ, ਫਿਰ ਇਹ ਜਗਾ ਦਿੰਦੇ ਨੇ। ਨਹੀਂ ਜਾਗੂਗੀ ਹੋਰ ਤਰ੍ਹਾਂ ਜਗਾ ਦਾਂਗੇ, ਪਿੱਛੇ ਵੀ ਸਾਲ ਬੈਠ ਕੇ ਜਗਾਇਆ, ਫਿਰ ਜਗਾ ਦਾਂਗੇ ਜੀ।
ਕਿੰਨੇ ਕੁ ਟਰੈਕਟਰਾਂ ਦੀ ਗਿਣਤੀ ਹੈ, ਕਿੰਨੇ ਕੁ ਕਿਸਾਨ ਤੁਹਾਡੇ ਨਾਲ ਮੌਜੂਦ ਨੇ? ਕਿਉਂਕਿ ਬਾਰ-ਬਾਰ
ਟਰੈਕਟਰ ਸਿਰਫ ਅਸੀਂ ਸਿਰਫ ਅਸੀਂ ਦੋ ਬਲਾਕਾਂ ਮਤੇ ਚਾਰ ਸੌ ਟਰੈਕਟਰ ਹੈ ਸਾਡਾ ਜੀ, ਸਿਰਫ ਦੋ ਬਲਾਕਾਂ ਮਤੇ ਦੋ ਜਥੇਬੰਦੀਆਂ, ਰਾਜੇਵਾਲ ਹੈ, ਲੱਖੋਵਾਲ ਹੈ, ਦੋਏ ਜਥੇਬੰਦੀਆਂ ਦਾ ਚਾਰ ਸੌ ਟਰੈਕਟਰ ਹੈ। ਸਿਰਫ ਖੈੜ ਔਰ ਖਰੜ ਔਰ ਮੋਹਾਲੀ ਬਲਾਕ ਦੇ ਟਰੈਕਟਰ ਹੈ।
ਅੱਛਾ, ਇੱਕ ਚੀਜ਼ ਹੋਰ ਦੱਸੋ ਮੈਨੂੰ, ਇਹ ਕਿੱਥੋਂ ਦੀ ਸ਼ੁਰੂ ਹੋਈ ਹੈ, ਕਿੱਥੇ ਤੱਕ ਜਾਏਗੀ?
ਇਹ ਚੱਪਰਚਿੜੀ ਗੁਰਦੁਆਰਾ ਸਾਹਿਬ ਤੋਂ ਚਾਲੂ ਕਰਿਆ ਜੀ, ਇੱਥੇ ਤੇ ਡੀਸੀ ਆਫਿਸ, ਡੀਸੀ ਆਫਿਸ ਤੇ ਕੌਮੀ ਇਨਸਾਫ ਮੋਰਚਾ, ਕੌਮੀ ਇਨਸਾਫ ਮੋਰਚੇ ਤੇ ਵਾਪਸ ਹੋ ਕੇ ਏਅਰਪੋਰਟ ਰੋਡ ਨੂੰ ਖਰੜ ਤਹਿਸੀਲ ਪਰ ਨੂੰ ਘੁੰਮੂਗਾ।
ਅੱਛਾ, ਜਿਸ ਵਕਤ ਇਹ ਸਾਰੀਆਂ ਗੱਲਾਂ ਹੁੰਦੀਆਂ, ਚਲੋ ਠੀਕ ਹੈ, ਸਰਕਾਰਾਂ ਨੂੰ ਜਗਾਉਣਾ ਆ, ਕਿਹੜੇ ਕਿਹੜੇ ਮਸਲੇ ਲੈ ਕੇ ਅੱਜ ਜਾਓਗੇ? ਚਲੋ ਜਿਹੜੇ ਸ਼ਹੀਦ ਹੋਏ ਸੀਗੇ ਪਰਿਵਾਰ ਸਿੰਘੂ ਬਾਰਡਰ ਤੇ, ਉਹਨਾਂ ਦਾ ਮਸਲਾ ਵੀ ਹੈ, ਹੋਰ ਕਿਹੜੇ ਕਿਹੜੇ ਮਸਲੇ ਨੇ?
ਹੋਰ ਜਿਹੜਾ ਲਖੀਮਪੁਰ ਖੀਰੀ ਸ਼ਹੀਦ ਹੋਏ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਅਜਰ ਅਜੇ ਮਿਸ਼ਰਾ ਟੈਨੀ ਨੂੰ ਬਰਖਾਸਤ ਨਹੀਂ ਕਰਿਆ ਜੀ ਉਹਨਾਂ ਨੇ। ਬਾਕੀ ਜਿਹੜਾ ਕਿਸਾਨੀ ਕਰਜ਼ਾ ਚੜਿਆ ਵਾ, ਸਰਕਾਰਾਂ ਦੀਆਂ ਗਲਤੀਆਂ ਗੱਲ ਉਹ ਮਾਫ ਨਹੀਂ ਕਰਦੇ, ਸਵਾਮੀਨਾਥਨ ਰਿਪੋਰਟ ਲਾਗੂ ਨਹੀਂ ਕਰਦੇ। ਜਿਹੜੇ ਕਿਸਾਨੀ ਸੰਘਰਸ਼ ਦੌਰਾਨ ਜਿੰਨੇ ਪਰਚੇ ਦਰਜ ਹੋਏ ਵੇ ਉਹ ਪਰਚੇ ਮਾਫ ਕਰਨੇ ਨੂੰ ਕਿਹਾ ਤਾਂ ਉਹ ਨਹੀਂ ਮਾਫ ਕਰੇ। ਹਲੇ ਜਿਹੜਾ ਪੰਜਾਬ ਸਰਕਾਰ ਨੇ ਕਿਹਾ ਪਤਾ ਵੀ ਸ਼ਹੀਦ ਪਰਿਵਾਰਾਂ ਨੂੰ ਨੌਕਰੀਆਂ ਦਊਂਗੇ, ਨੌਕਰੀਆਂ ਨਹੀਂ ਪੂਰਿਆਂ ਨੂੰ ਦਿੱਤੀਆਂ। ਇਹ ਸਾਰੇ ਮਸਲੇ ਟੋਟਲੇ ਹੈ। ਪਰਾਲੀ ਵਾਲੇ ਕਿਸਾਨਾਂ ਪਰ ਜਿਨ੍ਹਾਂ ਪਰ ਪਰਚੇ ਹੋਏ ਵੇ ਤੇ ਉਹ ਵੀ ਮਾਫ ਨਹੀਂ ਕਰੇ। ਟੋਟਲ ਮਸਲਿਆਂ ਨੂੰ ਲੈ ਕੇ ਅੱਜ ਸੰਯੁਕਤ ਮੋਰਚੇ ਦੀ ਕਾਲ ਹੈ। ਅੱਗੇ ਨੂੰ ਵੀ ਵੱਧ ਚੜ੍ਹ ਕੇ ਕੰਮ ਹੋਊਗਾ ਜੀ, ਐ ਨਹੀਂ ਵੀ ਹੁਣ ਘਟਦਾ ਨਹੀਂ ਹੈ। ਅਸੀਂ ਜਾਗ ਲਾਉਣ ਲੱਗ ਗਏ, ਜਾਗ ਲੱਗ ਗਿਆ ਜੀ।
ਹੁਣ ਲੇਕਿਨ ਇੱਕ ਪੱਕੇ ਮੋਰਚੇ ਦੀ ਗੱਲ ਕੀਤੀ ਜਾ ਰਹੀ ਸੀ, ਪੱਕਾ ਮੋਰਚਾ ਲਾਵਾਂਗੇ, ਸਭ ਕੁਝ ਕਰਾਂਗੇ, ਉਹ ਕਿੱਥੇ ਗਿਆ?
ਪੱਕਾ ਮੋਰਚਾ ਤਾਂ ਲੱਗੇ ਜਾਣਾ ਜੀ। ਹੁਣ ਜਿਉਂ ਜਿਉਂ ਕੋਈ ਵੀ ਕੰਮ ਕਰਨਾ, ਥੋੜਾ ਜਿਹਾ ਐਕਸਰਸਾਈਜ਼ ਕਰਨੀ ਓ ਪੈਂਦੀ ਹੈ, ਐਕਸਰਸਾਈਜ਼ ਕਰ ਰਹੇ ਹਾਂ ਜੀ। ਇਹ ਪੱਕਾ ਮੋਰਚਾ ਦੁ- ਦੁਬਾਰਾ ਫੇਰ ਤਿਆਰੀ ਹੈ ਜੀ।
ਬਿਲਕੁਲ, ਇਹ ਦੇਖੋ, ਜੇਕਰ ਅਸੀਂ ਗੱਲ ਕਰੀਏ, ਇਹ ਸਾਰੀਆਂ ਚੀਜ਼ਾਂ ਲਗਾਤਾਰ ਕਿਸਾਨਾਂ ਦੀਆਂ ਚੱਲ ਰਹੀਆਂ ਨੇ। ਤੁਹਾਨੂੰ ਮੈਂ ਇੱਕ ਦ੍ਰਿਸ਼ ਜ਼ਰੂਰ ਪਿੱਛੇ ਦਾ ਦਿਖਾਉਣਾ ਚਾਹੂੰਗੀ ਕਿ ਜਿੱਥੇ ਤੁਸੀਂ ਦੇਖ ਸਕਦੇ ਹੋ ਪਿੱਛੇ ਤੱਕ ਜਿਹੜੇ ਟਰੈਕਟਰ ਨੇ ਲਗਾਤਾਰ ਆ ਰਹੇ ਨੇ। ਟਰੈਕਟਰਾਂ ਦੇ ਉੱਤੇ ਵੀ ਚੜ੍ਹ ਕੇ ਗੱਲਬਾਤ ਜ਼ਰੂਰ ਕਰਾਂਗੇ ਕਿ ਕੀ ਕਹਿਣਾ ਹੈਗਾ ਆ ਅ, ਟਰੈਕਟਰ ਦੇ ਵਿੱਚ ਮੌਜੂਦ ਭਾਈ ਭਰਾਵਾਂ ਦਾ, ਕਿ ਕੀ ਕਹਿੰਦੇ ਨੇ ਉਹ। ਅੱਛਾ ਵੀਰੇ, ਜਿਸ ਵਕਤ ਅਸੀਂ ਗੱਲ ਕਰਦੇ ਹਾਂ, ਚਲੋ ਇਹ ਟਰੈਕਟਰ ਮਾਰਚ ਅੱਜ ਲੈ ਕੇ ਜਾਣੀ ਆ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਟਰੈਕਟਰ ਮਾਰਚ ਦੇ ਨਾਲ, ਕਿ ਟਰੈਕਟਰ ਮਾਰਚ ਨਾਲ ਲੱਗਦਾ ਕਿ ਸਰਕਾਰਾਂ ਤੱਕ ਸੁਨੇਹੇ ਪਹੁੰਚਣਗੇ ਤੁਹਾਡੇ?
ਅਸੀਂ ਤਾਂ ਜੀ ਕੋਸ਼ਿਸ਼ ਕਰ ਰਹੇ ਹਾਂ ਸਰਕਾਰਾਂ ਤੱਕ ਸਰਕਾਰਾਂ ਦੀਆਂ ਅੱਖਾਂ ਖੋਲੀਏ। ਸਰਕਾਰ ਸਾਡੇ ਇੰਨੀਆਂ ਮੰਗਾਂ ਵਾਪਸ ਰੱਖੀ ਬੈਠੀ ਹੈ, ਹਜੇ ਉਹ ਸਾਡੀਆਂ ਮੰਗਾਂ ਨਹੀਂ ਸੁਣ ਰਹੀ। ਸਰਕਾਰ ਕਿਸਾਨੀ ਮੰਗਾਂ ਨੂੰ ਲੈ ਕੇ ਬਿਲਕੁਲ ਵੀ ਅਣਗੌਲਿਆਂ ਕਰ ਰਹੀ ਹੈ। ਅਸੀਂ ਉਹਨਾਂ ਨੂੰ ਜਗਾਉਣ ਵਾਸਤੇ ਜਾ ਰਹੇ ਹਾਂ ਵੀ ਕਿਸਾਨ ਸੜਕਾਂ ਤੇ ਨੇ, ਕਿਸਾਨ ਅੱਜ ਆਪਣੀ ਝਾਕੀ ਦਿਖਾ ਰਹੇ ਨੇ। ਕਿਸਾਨਾਂ ਦੇਖੋ, ਕਿਸਾਨਾਂ ਦਾ ਕਿਸਾਨਾਂ ਕਰਕੇ ਦੇਸ਼ ਦੀ ਅਰਥ ਵਿਵਸਥਾ ਚੱਲ ਰਹੀ ਹੈ। ਜੇ ਕਿਸਾਨ ਹੀ ਮਰ ਗਿਆ, ਪਿੱਛੇ ਕੀ ਰਹਿ ਜਾਏਗਾ?
ਅੱਛਾ, ਇੱਕ ਚੀਜ਼ ਮੈਨੂੰ ਦੱਸੋ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਕਹਿੰਦੇ ਹੋ ਕਿ ਕਿਸਾਨ ਆਪਣੀ ਅੱਜ ਝਾਂਕੀਆਂ ਇਹ ਦਿਖਾ ਰਹੇ ਨੇ, ਲੇਕਿਨ ਹਰ ਚੀਜ਼ ਦਾ ਇਲਜ਼ਾਮ ਕਿਸਾਨਾਂ ਦੇ ਸਿਰ ਤੇ ਮੜਿਆ ਜਾਂਦਾ। ਪੋਲਿਊਸ਼ਨ ਹੋਵੇ ਤਾਂ ਜਿਹੜੀ ਅ, ਜ਼ਮੀਨ ਖਰਾਬ ਹੋ ਰਹੀ ਹੈ, ਬੰਜਰ ਹੋ ਰਹੀ ਹੈ, ਉਹਦਾ ਵੀ ਅ, ਜਿਹੜਾ ਆ ਉਹ ਇਲਜ਼ਾਮ ਕਿਸਾਨਾਂ ਤੇ ਪੈਂਦਾ ਹੈ।
ਨਹੀਂ ਜੀ, ਦੇਖੋ, ਇਲਜ਼ਾਮ ਇਦਾਂ ਹੈ, ਕਿਸਾਨ ਤਾਂ ਚਾਹੁੰਦਾ ਨਹੀਂ ਹੈਗਾ। ਪਹਿਲਾਂ ਕਿਸਾਨ ਦੇ ਬੱਚੇ ਆ ਖੇਤਾਂ ਵਿੱਚ, ਉਹਦੇ ਉਹਨਾਂ ਦੇ ਅੰਦਰ ਧੂੰਆਂ ਜਾਊਗਾ। ਜਿਹੜੀ ਫੈਕਟਰੀਆਂ ਚੱਲ ਰਹੀਆਂ ਏ, ਬਾਰਾਂ ਮਹੀਨੇ ਉਹਨਾਂ ਦਾ ਪੋਲਿਊਸ਼ਨ ਹੋ ਰਿਹਾ ਏ, ਇੰਨੀ ਟ੍ਰੈਫਿਕ ਹੈ, ਉਹਨਾਂ ਦਾ ਪੋਲਿਊਸ਼ਨ ਹੋ ਰਿਹਾ ਏ। ਕਿਸਾਨਾਂ ਦਾ ਤਾਂ ਸਿਰਫ ਇੱਕ ਨਾਮ ਬਦਨਾਮ ਕੀਤਾ ਜਾ ਰਿਹਾ ਇਹਨਾਂ ਦਾ, ਠੀਕ ਹੈ। ਕਿਸਾਨਾਂ ਦਾ ਕੋਈ ਪੋਲਿਊਸ਼ਨ ਨਹੀਂ ਹੈਗਾ, ਇਹਦਾ ਇੱਕ ਨਾਮ ਬਦਨਾਮ ਕਰਨ ਦੇ ਮਾਰੇ ਕਹਿ ਦਿੰਦੇ ਆ ਵੀ ਸਾਨੂੰ ਕੁਝ ਦੇਣਾ ਨਾ ਪਵੇ, ਕਿਉਂਕਿ ਸਰਕਾਰ ਚਾਹੇ ਤਾਂ ਬਹੁਤ ਕੁਝ ਕਰ ਸਕਦੀ ਹੈ, ਇਹਦਾ ਬਹੁਤ ਹੱਲ ਚ ਕਰ ਸਕਦੀ ਹੈ। ਕਿਸਾਨਾਂ ਨੂੰ ਸਬਸਿਡੀਆਂ ਦੇਵੇ, ਕਿਸਾਨਾਂ ਨੂੰ ਮੁਆਵਜ਼ੇ ਦੇਵੇ, ਕਿਸਾਨਾਂ ਨੂੰ ਬੋਨਸ ਦੇਵੇ, ਤਾਂ ਕਿ ਕਿਸਾਨ ਉਹਨੂੰ ਜ਼ਮੀਨ ਦੇ ਵਿੱਚ ਵਾਹ ਸਕਣ, ਕਿਉਂਕਿ ਕਿਸਾਨਾਂ ਦਾ ਤੇਲ ਖਰਚਾ ਹੀ ਬਹੁਤ ਹੈ। ਤੇਲ ਕਿੱਥੇ ਚਲੇਗਾ ਤੁਸੀਂ? ਸੌ ਰੁਪਏ ਲੀਟਰ ਹੈ ਜੀ। ਕਿੱਥੇ ਕਿਸਾਨ ਇੰਨਾ ਗਰੀਬ ਕਿਸਾਨ ਹੈ, ਜਿਹੜਾ ਛੋਟਾ ਤਬਕੇ ਦਾ ਕਿਸਾਨ ਹੈ, ਉਹ ਕਿੰਨੀ ਕੁ ਵਾਹੀ ਕਰਕੇ ਉਹਨੂੰ ਵਿੱਚ ਮਿਲਾ ਦੂਗਾ?
ਅੱਛਾ, ਕਿਸਾਨਾਂ ਨੂੰ ਕਿਹਾ ਜਾਂਦਾ, ਕਹਿੰਦੇ ਹੁਣ ਛੋਟੀ ਛੋਟੀ ਗੱਲ ਤੇ ਧਰਨੇ ਪ੍ਰਦਰਸ਼ਨ ਹੋਣ ਲੱਗੇ ਕਿਸਾਨਾਂ ਦੀ।
ਅਗਰ
ਇਹ ਵੀ ਕਿਹਾ ਜਾ ਰਿਹਾ, ਕਹਿੰਦੇ ਕਿਸਾਨਾਂ ਨੂੰ ਲੋਕ ਨਹੀਂ ਲੱਭਣੇ ਆਉਣ ਵਾਲੇ ਟਾਈਮ ਤੇ।
ਆਹ ਦੇਖ ਲਓ ਜੀ ਪਿੱਛੇ, ਇਹ ਕਿਸਾਨ ਹੀ ਨੇ ਪਿੱਛੇ, ਤੁਸੀਂ ਝਾਕੀ ਮਾਰ ਕੇ ਦੇਖ ਲਓ। ਧਰਨੇ ਤਾਂ ਅਸੀਂ ਤਾਂ ਲਾਉਂਦੇ ਹਾਂ ਜੇ ਜੇ ਉਹਨਾਂ ਨੂੰ ਲੱਗਦਾ ਵੀ ਛੋਟੀ ਛੋਟੀ ਮੰਗਾਂ ਧਰਨੇ ਲਾਉਂਦੇ ਸਾਡੀਆਂ ਪੂਰੀਆਂ ਕਰ ਦਿਓ। ਸਰਕਾਰ ਪੂਰੀਆਂ ਕਿਉਂ ਨਹੀਂ ਕਰਦੀ? ਜੇ ਉਹਨਾਂ ਨੂੰ ਲੱਗਦਾ ਵੀ ਧਰਨੇ ਲਾਉਂਦੇ, ਪੂਰੀਆਂ ਕਰਕੇ ਤਾਂ ਦੱਸੋ, ਤਾਂ ਹੀ ਮੰਗਾਂ ਨੂੰ ਕਹਿ ਕੇ ਕਰਦੇ ਨਾ ਉਹ ਵੀ ਮੰਗਾਂ ਨੂੰ ਲੈ ਕੇ, ਛੋਟੀਆਂ ਮੰਗਾਂ ਨੂੰ ਲੈ ਕੇ ਧਰਨੇ ਲਾਉਂਦੇ ਆ, ਫਿਰ ਮੰਗਾਂ ਮੰਨਦੀ ਕਿਉਂ ਨਹੀਂ? ਪੂਰੀਆਂ ਕਰੇ ਸੀ ਧਰਨੇ ਕਿਉਂ ਲਾਵਾਂਗੇ? ਸਾਨੂੰ ਕੋਈ ਖੁਸ਼ੀ ਥੋੜੀ ਹੁੰਦੀ ਹੈ ਇੱਕਣ ਸੜਕਾਂ ਤੇ ਫਿਰਨ ਨੂੰ।
ਅੱਜ ਤੁਸੀਂ ਆਪਣੀ ਝਾਕੀ ਦੇ ਨਾਲ ਬੰਦੀ ਸਿੰਘਾਂ ਦੇ ਮੋਰਚੇ ਤੇ ਵੀ ਸਮਰਥਨ ਦੇਣ ਜਾ ਰਹੇ ਹੋ?
ਬਿਲਕੁਲ ਦੇਣ ਜਾਵਾਂਗੇ ਜੀ, ਕਿਉਂਕਿ ਜਿਹੜੇ ਬੰਦੀ ਸਿੰਘ ਆ ਸਾਡੇ ਸਜ਼ਾ ਪੂਰੀਆਂ ਹੋ ਚੁੱਕੀਆਂ ਨੇ, ਅਠਾਈ ਅਠਾਈ ਸਾਲਾਂ, ਬੱਤੀ ਬੱਤੀ ਸਾਲਾਂ ਤੋਂ ਜੇਲ੍ਹ ਦੇ ਵਿੱਚ ਬੈਠੇ ਨੇ, ਉਹਨਾਂ ਦਾ ਹੁਣ ਸਜ਼ਾ ਪੂਰੀ ਹੋ ਚੁੱਕੀ ਹੈ। ਕਿ ਇਹ ਸਰਕਾਰ ਦੀ ਪਤਾ ਨਹੀਂ ਕੀ ਸਰਕਾਰ ਸੋਚ ਰਹੀ ਹੈ, ਕਿਉਂਕਿ ਜਿਹੜੇ ਬੰਦੇ ਨੂੰ ਕੋਈ ਸਜ਼ਾ ਹੁੰਦੀ ਹੈ, ਉਹ ਲਿਮਟ ਹੁੰਦੀ ਹੈ, ਉਹ ਪੂਰੀ ਹੋ ਗਈ, ਉਹਨੂੰ ਬਾਹਰ ਆਉਣ ਦਿਓ। ਕਿਉਂ ਨਹੀਂ ਆ ਰਿਹਾ? ਇਹ ਜਿਹੜੇ ਸਾਧ ਹੈ ਰਾਮ ਰਹੀਮ ਵਰਗੇ, ਇਹਨਾਂ ਨੂੰ ਪੈਰੋਲ ਦਿੱਤੀ ਜਾਂਦੀ, ਉਹਨਾਂ ਨੂੰ ਪੈਰੋਲ ਵੀ ਨਹੀਂ ਦਿੱਤੀ ਜਾਂਦੀ।
ਇਹ ਤਾਂ ਬਿਲਕੁਲ ਧੱਕਾ ਹੋ ਰਿਹਾ ਨਾ ਸਾਡੇ ਸਿੱਖਾਂ ਨਾਲ।
ਬਿਲਕੁਲ, ਦੇਖੋ, ਲਗਾਤਾਰ ਕਿਸਾਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਅਸੀਂ। ਮੈਂ ਪਿੱਛੇ ਦੇ ਦ੍ਰਿਸ਼ ਦਿਖਾਉਣਾ ਚਾਹੂੰਗੀ ਤੁਹਾਨੂੰ ਕਿ ਜਿੱਥੇ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਨੇ ਲਗਾਤਾਰ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਕਿ ਹਰ ਟਰੈਕਟਰ ਦੇ ਉੱਤੇ ਦੋ ਦੋ ਤਿੰਨ ਤਿੰਨ ਆਦਮੀ ਜਿਹੜੇ ਨੇ ਮੌਜੂਦ ਨੇ ਔਰ ਇਹ ਟਰੈਕਟਰ ਮਾਰਚ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਏਗੀ, ਇਸੇ ਤਰੀਕੇ ਦੇ ਨਾਲ ਤੁਹਾਨੂੰ ਟਰੈਕਟਰ ਦਿਖਾਈ ਦੇਣਗੇ ਔਰ ਟਰੈਕਟਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਮੌਜੂਦ ਰਹਿਣਗੇ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਿੱਥੇ ਹੋਰ ਵੀ ਕਿਸਾਨ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਜਿੱਥੇ ਕਿਸਾਨਾਂ ਦੇ ਮੋਰਚੇ ਦੀ ਗੱਲ ਕਰਦੇ ਹਾਂ, ਇੱਕ ਪਾਸੇ ਕਿਹਾ ਗਿਆ ਸੀ ਪੱਕਾ ਮੋਰਚਾ ਲਗਾਇਆ ਜਾਏਗਾ, ਲੇਕਿਨ ਅੱਜ ਟਰੈਕਟਰ ਮਾਰਚ ਕੀਤੀ ਜਾ ਰਹੀ ਹੈ। ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਰਕਾਰਾਂ ਨੂੰ ਇਸ ਟਰੈਕਟਰ ਮਾਰਚ ਦੇ ਨਾਲ?
ਦੇਖੋ ਜੀ, ਜਦੋਂ ਪਹਿਲਾਂ ਆਪਣਾ ਉੱਥੇ ਧਰਨਾ ਲੱਗਿਆ ਸੀ ਦਿੱਲੀ, ਜੋ ਸੈਂਟਰ ਸਰਕਾਰ ਨੇ ਮੰਗਾਂ ਦੀ ਮੰਗਾਂ ਸਾਨੂੰ ਕਿਹਾ ਸੀ ਵੀ ਅਸੀਂ ਮੰਗਾਂ ਮੰਨਾਂਗੇ, ਉਹ ਮੰਗਾਂ ਮੰਨੀਆਂ ਨਹੀਂ ਉਹਨਾਂ ਨੇ ਜੀ ਪੂਰੀਆਂ। ਉਹਦੇ ਕਰਕੇ ਸਾਡੀ ਐਮਐਸਪੀ ਲਾਗੂ ਨਹੀਂ ਕਰੀ। ਉਹਦੇ ਕਰਕੇ ਅੱਜ ਅਸੀਂ ਟਰੈਕਟਰ ਮਾਰਚ ਕਰ ਰਹੇ ਹਾਂ। ਸੰਯੁਕਤ ਮੋਰਚੇ ਦੀ ਕਾਲ ਹੈ ਜੀ, ਜੋ ਅੱਗੇ ਸੰਯੁਕਤ ਮੋਰਚਾ ਅੱਗੇ ਕਹੂਗਾ ਜੀ, ਉਸੇ ਤਰ੍ਹਾਂ ਅੱਗੇ ਫੇਰ ਦੁਬਾਰੇ ਫੇਰ ਕਰਾਂਗੇ ਜੀ।
ਅੱਛਾ ਸਰ, ਠੀਕ ਹੈ, ਸੰਯੁਕਤ ਮੋਰਚਾ ਤਾਂ ਕਹੇਗਾ, ਲੇਕਿਨ ਤੁਹਾਨੂੰ ਲੱਗਦਾ ਨਹੀਂ ਕਿ ਬੱਤੀ ਦੀ ਬੱਤੀ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਇੱਕ ਹੋ ਜਾਣ ਤੇ ਲੜਾਈ ਸੌਖੀ ਹੋ ਜਾਏਗੀ?
ਹਾਂਜੀ, ਇੱਕ ਹੋ ਗਈਆਂ ਜੀ ਭਾਈ, ਇੱਕ ਦੋ ਜਥੇਬੰਦੀਆਂ ਰਹਿੰਦੀਆਂ ਨੇ, ਹੌਲੀ ਹੌਲੀ ਉਹ ਵੀ ਸਾਰੀਆਂ ਇਕੱਠੀਆਂ ਹੋ ਜਾਣਗੀਆਂ। ਇਕੱਠੀਆਂ ਹੋ ਕੇ ਫਿਰ ਜੇ ਸੈਂਟਰ ਨੇ ਮੰਗਾਂ ਨਹੀਂ ਮੰਨੀਆਂ ਜੀ, ਫਿਰ ਦਿੱਲੀ ਨੂੰ ਦੁਬਾਰੇ ਕੂਚ ਕਰਾਂਗੇ ਜੀ।
ਤੇ ਜਿਸ ਵਕਤ ਇੱਕ ਪਾਰਟੀ ਜਿਹੜੀ ਹੈ ਸਰਵਨ ਪੰਧੇਰ ਹੋਣਾ ਦੀ, ਉਹ ਦਿੱਲੀ ਕੂਚ ਕਰਨ ਦੀ ਤਿਆਰੀ ਦੇ ਵਿੱਚ ਵੀ ਹੈਗੀ ਹੈ, ਉਹ ਕਹਿੰਦੇ ਅਸੀਂ ਦਿੱਲੀ ਕੂਚ ਕਰਾਂਗੇ, ਤੁਹਾਨੂੰ ਲੱਗਦਾ ਕਿ ਸਰਕਾਰਾਂ ਮਸਲੇ ਇਦਾਂ ਹੱਲ ਕਰੂਗੀਆਂ ਇੱਕ ਇੱਕ ਦੇ?
ਹਾਂਜੀ ਹਾਂਜੀ। ਨਹੀਂ, ਇੱਕ ਨਾਲ ਤਾਂ ਨਹੀਂ ਹੋਣੇ। ਅਸੀਂ ਤਾਂ ਆਪ ਸਾਰੀ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਵੀ ਸਾਰੀਆਂ ਇਕੱਠੀਆਂ ਹੋ ਕੇ ਜਿਵੇਂ ਪਹਿਲਾਂ ਸੰਘਰਸ਼ ਲੜਿਆ ਸੀ, ਉਵੇਂ ਦੁਬਾਰੇ ਲੜੀਏ ਜੀ।
ਅੱਛਾ, ਤੁਸੀਂ ਕਿਹੜੀ ਜਥੇਬੰਦੀ ਨੂੰ ਰਿਪਰੈਜ਼ੈਂਟ ਕਰ ਰਹੇ ਹੋ?
ਲੱਖੋਵਾਲ ਨੂੰ ਜੀ।
ਲੱਖੋਵਾਲ ਨੂੰ। ਲੇਕਿਨ ਲੱਖੋਵਾਲ ਇਸ ਵਕਤ ਨਾਲ ਹੈਗੀ ਰਾਜੇਵਾਲ ਜਥੇਬੰਦੀ ਦੇ।
ਹਾਂਜੀ ਹਾਂਜੀ ਹਾਂਜੀ।
ਸਰਕਾਰ ਇਹਨਾਂ ਨੂੰ ਕਹਿਤਾ ਸੀ ਸਿਆਸੀ ਪਾਰਟੀਆਂ ਹੋ ਗਈਆਂ, ਸਿਆਸਤ ਦੇ ਵਿੱਚ ਚੱਲ ਗਈਆਂ, ਸਿਆਸਤ ਨੂੰ ਮਾਣਨ ਦੀ ਕੋਸ਼ਿਸ਼ਾਂ ਕਰ ਰਹੀਆਂ ਨੇ। ਲੱਗਦਾ ਇਹਦਾ ਇੰਪੈਕਟ ਵੀ ਬੜਾ ਪੈ ਰਿਹਾ ਆਮ ਲੋਕਾਂ ਦੇ ਉੱਤੇ ਵੀ, ਕਿਸਾਨਾਂ ਦੇ ਉੱਤੇ ਵੀ।
ਨਹੀਂ ਜੀ, ਹੁਣ ਸਾਰੀਆਂ ਦੇਖੋ ਸਿਆਸਤ ਨੂੰ ਛੱਡ ਕੇ ਫੇਰ ਦੁਬਾਰੀਆਂ ਇੱਕ ਮੰਚ ਦੇ ਦੁਆਰੇ ਇਕੱਠੀਆਂ ਹੋ ਗਈਆਂ ਕਿਸਾਨਾਂ ਦੀ ਲੜਾਈ ਵਾਸਤੇ।
ਹੁਣ ਜਿਹੜਾ ਮੋਰਚਾ ਉੱਥੇ ਲੱਗਾ ਹੋਇਆ ਕੌਮੀ ਇਨਸਾਫ ਮੋਰਚਾ, ਉੱਥੇ ਤੱਕ ਇਹ ਮਾਰਚ ਜਾਏਗੀ, ਸਮਰਥਨ ਬੰਦੀ ਸਿੰਘਾਂ ਦੀ ਰਿਹਾਈ ਨੂੰ ਵੀ ਦਿੱਤਾ ਜਾ ਰਿਹਾ।
ਹਾਂਜੀ ਹਾਂਜੀ, ਸਮਰਥਨ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਵੀ ਹੈਗਾ ਜੀ।
ਅਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਸਮਰਥਨ ਦਿੱਤਾ ਜਾ ਰਿਹਾ ਆ ਕੌਮੀ ਇਨਸਾਫ ਮੋਰਚਾ ਵਾਲਿਆਂ ਨੂੰ ਦੇਣਾ ਚਾਹੀਦਾ ਹੈ, ਕੀ ਕਰਨਾ ਚਾਹੀਦਾ, ਕਿਸ ਤਰੀਕੇ ਨਾਲ ਕਰਨਾ ਚਾਹੀਦਾ ਹੈ?
ਕਿਵੇਂ ਜੀ, ਕਿਵੇਂ ਸਮਝ ਨਹੀਂ ਆਈ ਜੀ ਗੱਲ ਤੁਹਾਡੀ।
ਕੌਮੀ ਇਨਸਾਫ ਮੋਰਚੇ ਨੂੰ ਸਮਰਥਨ ਦੇਣ ਜਾ ਰਹੇ ਹੋ, ਉੱਥੇ ਸਮਰਥਨ ਕਿਸ ਤਰੀਕੇ ਦਾ ਦੇਣਾ ਚਾਹੀਦਾ ਹੈ?
ਹਾਂਜੀ ਹਾਂਜੀ। ਦੇਖੋ, ਸਮਰਥਨ ਤਾਂ ਸਾਰੇ ਸਿੱਖ ਜਥੇ ਸਿੱਖ ਮੰਨ ਲਓ ਸਿੱਖ ਹੋਣ ਦੇ ਨਾਤੇ ਤਾਂ ਪਹਿਲਾਂ ਹੀ ਹੈ ਜੀ ਵੀ ਸਾਡੇ ਬੰਦੀ ਸਿੰਘ ਜਿਹੜੇ ਚਾਲੀ ਚਾਲੀ ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਜੀ। ਸੈਂਟਰ ਸਰਕਾਰ ਗਲਤ ਨੀਤੀਆਂ ਕਰਕੇ ਉਹਨੂੰ ਰਿਹਾ ਨਹੀਂ ਕਰ ਰਹੀ ਜੀ।
ਬਿਲਕੁਲ, ਦੇਖੋ, ਲਗਾਤਾਰ ਲੋਕਾਂ ਦੇ ਨਾਲ ਗੱਲਬਾਤ ਜ਼ਰੂਰ ਕਰ ਰਹੇ ਹਾਂ, ਹੋਰ ਵੀ ਟਰੈਕਟਰਾਂ ਤੇ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ, ਟਰੈਕਟਰ ਮਾਰਚ ਜਿਹੜੀ ਹੈ ਉਹ ਕਿਸਾਨਾਂ ਦੇ ਵੱਲੋਂ ਕੱਢੀ ਜਾ ਰਹੀ ਹੈ ਔਰ ਇਹ ਮਾਰਚ ਚੱਪੜਚਿੜੀ ਦੇ ਗੁਰਦੁਆਰੇ ਤੋਂ ਲੈ ਕੇ ਕੌਮੀ ਇਨਸਾਫ ਮੋਰਚਾ ਜੋ ਕਿ ਵਾਈਪੀਐਸ ਚੌਂਕ ਦੇ ਨੇੜੇ ਲਗਾਇਆ ਗਿਆ ਆ ਮੋਹਾਲੀ ਦੇ ਵਿੱਚ, ਔਰ ਤਕਰੀਬਨ ਇੱਕ ਸਾਲ ਹੋ ਗਿਆ ਉਸ ਮੋਰਚੇ ਨੂੰ। ਜਿਹੜਾ ਇਹ ਮੋਰਚਾ ਲਗਾਇਆ ਗਿਆ, ਉਸੇ ਮੋਰਚੇ ਨੂੰ ਜਾ ਕੇ ਹੁਣ ਕਿਸਾਨਾਂ ਦੇ ਵੱਲੋਂ ਸਮਰਥਨ ਦਿੱਤਾ ਜਾ ਰਿਹਾ ਹੈ। ਇਹ ਕਹਿੰਦੇ ਕਿ ਜਿਸ ਤਰੀਕੇ ਦੇ ਨਾਲ ਸਰਕਾਰਾਂ ਵਾਅਦੇ ਕਰਦੀਆਂ ਨੇ ਔਰ ਵਾਅਦਿਆਂ ਤੋਂ ਬਾਅਦ ਵਾਅਦਾ ਖਿਲਾਫੀ ਕਰਦਿਆਂ ਨੇ, ਉਹਨਾਂ ਦੇ ਉੱਤੇ ਇਹ ਮੋਰਚਾ ਜਿਹੜਾ ਹੈ ਲਗਾਇਆ ਜਾ ਰਿਹਾ। ਔਰ ਇਹ ਟਰੈਕਟਰ ਮਾਰਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਛੋਟਾ ਟਰੈਕਟਰ ਹੈ, ਉਹਨਾਂ ਦੇ ਉੱਤੇ ਵੀ ਲੋਕ ਸਵਾਰ ਹੋ ਕੇ ਆਏ ਨੇ। ਆਪਣੇ ਆਪਣੇ ਪੱਖ ਤੇ ਲੋਕ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ। ਜਿੱਥੇ ਤੱਕ ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰਾਂ ਦੀ ਲੜੀ ਜਾ ਰਹੀ ਹੈ, ਪੂਰਾ ਤਕਰੀਬਨ ਇਹ ਢਾਈ ਤੋਂ ਤਿੰਨ ਕਿਲੋਮੀਟਰ ਪਿੱਛੇ ਤੱਕ ਇਹ ਟਰੈਕਟਰਾਂ ਦੀ ਲੜੀ ਜਿਹੜੀ ਹੈ ਉਹ ਜਾਰੀ, ਔਰ ਇਸੇ ਤਰੀਕੇ ਦੇ ਨਾਲ ਲੋਕ ਪਹੁੰਚ ਰਹੇ ਨੇ। ਕੌਮੀ ਇਨਸਾਫ ਮੋਰਚੇ ਦੀ ਜੇਕਰ ਗੱਲ ਕਰੀਏ, ਵੱਡੀ ਗਿਣਤੀ ਦੇ ਵਿੱਚ ਲੋਕ ਕਹਿ ਦਿੰਦੇ ਨੇ, ਕਹਿੰਦੇ ਕਿ ਕੌਮੀ ਇਨਸਾਫ ਮੋਰਚਾ ਠੰਡਾ ਪੈ ਗਿਆ, ਕੌਮੀ ਇਨਸਾਫ ਮੋਰਚੇ ਦੇ ਵਿੱਚ ਲੋਕ ਆ ਜਾ ਨਹੀਂ ਰਹੇ, ਲੇਕਿਨ ਆਹ ਜਿਹੜੇ ਟਰੈਕਟਰਾਂ ਦੀ ਰੈਲੀ ਹੈ ਇਹ ਜਾ ਕੇ ਇੱਕਦਮ ਇਕੱਠ ਜ਼ਰੂਰ ਇਕੱਠਾ ਕਰੇਗੀ ਕੌਮੀ ਇਨਸਾਫ ਮੋਰਚੇ ਦੇ ਉੱਤੇ ਵੀ। ਔਰ ਇਹ ਲੈ ਕੇ ਚੱਲ ਰਹੇ ਨੇ ਕਿ ਜਿਸ ਵਕਤ ਕੌਮੀ ਇਨਸਾਫ ਮੋਰਚਾ ਔਰ ਕਿਸਾਨ ਇਕੱਠੇ ਹੋਣਗੇ ਤੇ ਇੰਪੈਕਟ ਵੱਡਾ ਪਏਗਾ, ਲੇਕਿਨ ਦੇਖਣਾ ਹੋਏਗਾ ਕੀ ਇੰਪੈਕਟ ਇਹਦੇ ਨਾਲ ਕਿਸਾਨਾਂ ਦੇ ਉੱਤੇ ਔਰ ਕਿਸਾਨਾਂ ਦਾ ਜਿਹੜਾ ਇੰਪੈਕਟ ਆ ਉਹ ਸਰਕਾਰਾਂ ਦੇ ਉੱਤੇ ਪੈਂਦਾ, ਇੱਕ ਵੱਡਾ ਸਵਾਲ ਹੈ। ਔਰ ਕੀ ਇਹਨਾਂ ਦੇ ਨਾਲ ਹੱਲ ਨਿਕਲ ਕੇ ਆਉਂਦੇ ਨੇ ਜਾਂ ਨਹੀਂ ਨਿਕਲ ਕੇ ਆਉਂਦੇ ਨੇ, ਇਹ ਵੀ ਇੱਕ ਵੱਡਾ ਸਵਾਲ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਇਹ ਵੱਡੀ ਲੜੀ ਦੇ ਵਿੱਚ ਜਿਹੜੇ ਨੇ ਟਰੈਕਟਰਾਂ ਦੇ ਉੱਤੇ ਬਹਿ ਕੇ ਕਿਸਾਨ ਪਹੁੰਚ ਰਹੇ ਨੇ, ਵਿਕਟਰੀ ਦੇ ਨਿਸ਼ਾਨ ਦਿਖਾਏ ਜਾ ਰਹੇ ਨੇ ਕਿ ਜਿੱਤ ਕਹਿੰਦੇ ਕਿਸਾਨਾਂ ਦੀ ਹੋਏਗੀ, ਔਰ ਜਿੱਤ ਇਸ ਵਕਤ ਹੈ ਸਰਕਾਰਾਂ ਦੇ ਉੱਤੇ ਜਿਹੜੀ ਕਹਿੰਦੀਆਂ ਸੀ ਕਿ ਅਸੀਂ ਵਾਅਦੇ ਸਾਰੇ ਪੂਰੇ ਕਰਾਂਗੇ, ਸ਼ਹੀਦ ਦਾ ਦਰਜਾ ਦਿੱਤਾ ਜਾਏਗਾ, ਲੇਕਿਨ ਹਾਲੇ ਤੱਕ ਨਾ ਉਹ ਸਾਢੇ ਸੱਤ ਸੌ ਤੋਂ ਵੱਧ ਜਿਹੜੇ ਕਿਸਾਨ ਨੇ ਉਹਨਾਂ ਨੂੰ ਸ਼ਹੀਦ ਦਾ ਦਰਜਾ ਮਿਲਿਆ, ਨਾ ਹੀ ਉਸ ਤੋਂ ਇਲਾਵਾ ਜਿਹੜੀ ਸਮਾਰਕ ਬਣਨੀ ਸੀ ਉਹ ਬਣੀ ਹੈ, ਔਰ ਹੋਰ ਸਾਰੇ ਮਸਲੇ ਵੀ ਇਸੇ ਤਰੀਕੇ ਦੇ ਨਾਲ ਖੜੇ ਨੇ। ਕਿਸਾਨੀ ਲੀਡਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ, ਉਹਨਾਂ ਦਾ ਕੀ ਕਹਿਣਾ ਇਸ ਮਸਲੇ ਦੇ ਉੱਤੇ, ਕਿਹੜੇ-ਕਿਹੜੇ ਮੁੱਦੇ ਹੋਰ ਨੇ ਜਿਹੜੇ ਅੱਜ ਮਾਰਚ ਦੇ ਨਾਲ ਜੋੜ ਕੇ ਚੱਕੇ ਜਾ ਰਹੇ ਨੇ, ਔਰ ਕੀ ਇਹ ਮਾਰਚ ਸਿਰਫ ਔਰ ਸਿਰਫ ਸਟੇਟ ਦੀ ਸਰਕਾਰ ਦੇ ਉੱਤੇ ਰਹੇਗਾ ਜਾਂ ਕੇਂਦਰ ਸਰਕਾਰ ਦੇ ਉੱਤੇ ਵੀ, ਜਾਂ ਕੇਂਦਰ ਨੂੰ ਵੀ ਇਸ ਮਾਰਚ ਦੇ ਨਾਲ ਕੋਈ ਸੁਨੇਹਾ ਦੇਣਾ ਚਾਹੁੰਦੇ ਨੇ। ਇਸ ਵਕਤ ਸਾਡੇ ਨਾਲ ਯੂਥ ਕਿਸਾਨ ਲੀਡਰ ਜਿਹੜੇ ਨੇ ਰਵਨੀਤ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰਵਨੀਤ, ਜਿਸ ਵਕਤ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹਾਂ, ਅੱਜ ਮਾਰਚ ਕੀਤੀ ਗਈ, ਪਿਛਲੀ ਵਾਰੀ ਇਹ ਛੱਬੀ ਤਰੀਕ ਦੀ ਮਾਰਚ ਜਿਹੜੀ ਹੈ ਦਿੱਲੀ ਤੱਕ ਜਾਣ ਦੀ ਗੱਲ ਕੀਤੀ ਜਾ ਰਹੀ ਸੀ ਕਿ ਦਿੱਲੀ ਤੱਕ ਜਾਏਗੀ, ਦਿੱਲੀ ਜਾ ਕੇ ਮਾਰਚ ਕੀਤੀ ਜਾਏਗੀ, ਲੇਕਿਨ ਇੱਥੇ ਮਾਰਚ ਕੀਤੀ ਜਾ ਰਹੀ ਹੈ। ਕੀ ਸੁਨੇਹਾ ਇਹਦੇ ਨਾਲ ਸਰਕਾਰਾਂ ਨੂੰ ਦੇਣਾ ਚਾਹੁੰਦੇ ਹੋ?
ਦੇਖੋ, ਇੱਕ ਗੱਲ ਮੈਮ ਅੰਡਰਸਟੈਂਡ ਕਰੀਏ, ਸਭ ਤੋਂ ਪਹਿਲਾਂ ਜਿਹੜੀ ਮਾਰਚ ਹੋਈ ਸੀ ਨਾ, ਉਹ ਸੰਨ ਉੱਨੀ ਸੌ ਬਵੰਜਾ ਦੇ ਵਿੱਚ ਹੋਈ ਸੀ। ਨੈਸ਼ਨਲ ਪਰੇਡ ਦਾ ਉਦੋਂ ਹਿੱਸਾ ਹੁੰਦਾ ਸੀ ਟਰੈਕਟਰ। ਪਰ ਜਿਵੇਂ ਸਮਾਂ ਬਦਲਦਾ ਗਿਆ, ਸਰਕਾਰਾਂ ਨੂੰ ਇਹ ਲੱਗਿਆ ਵੀ ਟਰੈਕਟਰ ਦੀ ਸਾਨੂੰ ਲੋੜ ਨਹੀਂ ਜਾਂ ਕਿਸਾਨ ਦੀ ਲੋੜ ਨਹੀਂ, ਕਿਉਂਕਿ ਜਦੋਂ ਸੈਲਫ ਸਫੀਸ਼ੀਐਂਟ ਹੋ ਗਏ, ਆਪਣੇ ਕੋਲੇ ਫੂਡ ਗ੍ਰੇਨਸ ਇਨਫ ਹੋ ਗਏ। ਜਦੋਂ ਤਾਂ ਆਪਾਂ ਲੋਕਾਂ ਦੂਜੇ ਦੇਸ਼ਾਂ ਕੋਲ ਜਾ ਕੇ ਭੀਖ ਮੰਗਦੇ ਸੀ, ਉਦੋਂ ਗ੍ਰੀਨ ਰੈਵੋਲਿਊਸ਼ਨ ਲਿਆਂਦਾ ਗਿਆ। ਪਰ ਜਿਵੇਂ ਹੀ ਆਪਾਂ ਸੈਲਫ ਸਫੀਸ਼ੀਐਂਟ ਹੋਏ, ਉਦੋਂ ਸਰਕਾਰਾਂ ਨੂੰ ਲੱਗਿਆ ਵੀ ਕਿਸਾਨ ਨੂੰ ਪਿੱਛੇ ਕਰਨਾ ਸ਼ੁਰੂ ਕਰ ਦਿਓ। ਕਿਸਾਨ ਦਾ ਉਹ ਕਰਦਾ ਰਹੇ। ਅਸੀਂ ਚਲੋ ਇਹਨਾਂ ਨੇ ਬਲੈਕ ਬਿੱਲ ਲਿਆਉਣ ਦੀ ਕੋਸ਼ਿਸ਼ ਕੀਤੀ, ਅਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਫਿਰ ਟਰੈਕਟਰ ਮਾਰਚ ਕੀਤਾ।
ਜੀ
ਸਮਹਾਉ ਉਹਦੇ ਵਿੱਚ ਕੁਝ ਏਜੰਸੀਆਂ ਨੇ ਵਿੱਚ ਪੈ ਕੇ ਸਾਡੇ ਮਾਰਚ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਚਲੋ ਸਮਹਾਉ ਮੈਨੇਜ ਹੋ ਗਿਆ ਸਾਡਾ। ਦੂਸਰੀ ਗੱਲ ਕੀ ਹੈ, ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਸਰਕਾਰਾਂ ਨੂੰ ਦੁਬਾਰਾ ਜਗਾਉਣ ਲਈ, ਹਲੂਣਨ ਲਈ ਮਾਰਚ ਕਰ ਰਹੇ ਹਾਂ ਵੀ ਜੇ ਤੁਸੀਂ ਹੁਣ ਵੀ ਕੋਈ ਕਿਸਾਨਾਂ ਪ੍ਰਤੀ ਨਾ ਸੋਚਿਆ ਜਾਂ ਜਿਹੜੀਆਂ ਮੰਗਾਂ ਤੇ ਆਪਣੀ ਸਹਿਮਤੀ ਹੋਈ ਸੀ, ਜੇ ਉਹਨਾਂ ਤੁਸੀਂ ਨਾ ਲਾਗੂ ਕੀਤੀਆਂ, ਤੇ ਇਹ ਟਰੈਕਟਰ ਪੰਜ ਸੌ ਜ਼ਿਲ੍ਹਿਆਂ ਦੇ ਵਿੱਚ ਅੱਜ ਮਾਰਚ ਹੋ ਰਿਹਾ ਥਰੂ ਆਊਟ ਇੰਡੀਆ। ਫਿਰ ਇਹੀ ਟਰੈਕਟਰ ਅਸੀਂ ਦੱਸ ਰਹੇ ਹਾਂ, ਅਸੀਂ ਆਪਦੀ ਸਟਰੈਂਥ ਵਿਖਾ ਰਹੇ ਸੀਗੇ ਵੀ ਅਸੀਂ ਪੀਸਫੁਲ ਪ੍ਰੋਟੈਸਟ ਕਰ ਸਕਦੇ ਹਾਂ, ਤੇ ਇਹ ਟਰੈਕਟਰਾਂ ਦਾ ਮੁੱਖ ਦਿੱਲੀ ਵੱਲ ਵੀ ਹੋ ਸਕਦਾ ਜਾਂ ਚੰਡੀਗੜ੍ਹ ਵੱਲ ਵੀ ਹੋ ਸਕਦਾ, ਕਿਸੇ ਰਾਜਧਾਨੀ ਵੱਲ ਵੀ ਅਸੀਂ ਜਾ ਕੇ।
ਅੱਛਾ, ਇਹ ਜਿਹੜੀ ਤੁਸੀਂ ਸਟਰੈਂਥ ਦੀ ਗੱਲ ਕਰ ਰਹੇ ਹੋ, ਹਰ ਵਾਰ ਇਸ ਸਟਰੈਂਥ ਨੂੰ ਲਲਕਾਰਿਆ ਜਾਂਦਾ ਹੈ, ਭਾਵੇਂ ਕੋਈ ਵੀ ਸਰਕਾਰ ਹੋਵੇ, ਕੋਈ ਵੀ ਆਗੂ ਹੋਵੇ, ਉਹ ਸਿੱਧੇ ਤੌਰ ਤੇ ਕਹਿੰਦਾ ਕਹਿੰਦਾ ਕਿ ਕਿਸਾਨ ਆਪਣੇ ਇਕੱਠ ਦਾ ਦੁਰਵਰਤੋਂ ਕਰ ਰਹੇ ਨੇ। ਕਹਿੰਦੇ ਇੱਕ ਸਮਾਂ ਇੱਦਾਂ ਦਾ ਵੀ ਆਊਗਾ ਲੋਕ ਸਪੋਰਟ ਕਰਨਾ ਬੰਦ ਕਰ ਦੇਣਗੇ, ਕਿਸਾਨ ਹੀ ਇੱਕ ਦੂਜੇ ਨੂੰ ਸਪੋਰਟ ਕਰਨਾ ਬੰਦ ਕਰ ਦੇਣਗੇ।
ਦੇਖੋ, ਤੁਹਾਨੂੰ ਲੱਗਦਾ ਕਿਸਾਨ ਅੱਜ ਤੁਸੀਂ ਜੋਸ਼ ਵੇਖਿਆ ਹੋਣਾ, ਇਹ ਇਹੋ ਜਿਹਾ ਇੱਕ ਇੱਕ ਛੋਟਾ ਜਿਹਾ ਕਹਿੰਦੇ ਹੁੰਦੇ ਆਪਾਂ ਝਲਕੀ ਦਿਖਾਈ ਹੈ, ਤੇ ਜਦੋਂ ਇਹ ਪੰਜ ਸੌ ਜ਼ਿਲ੍ਹਿਆਂ ਦੇ ਵਿੱਚ ਝਲਕੀ ਅੱਜ ਦਿਖੂਗੀ, ਉਸ ਤੋਂ ਬਾਅਦ ਤੁਸੀਂ ਇਹ ਵੇਖੋ ਵੀ ਕਿਸਾਨ ਪਿੱਛੇ ਇਹ ਕਿਹਾ ਗਿਆ ਸੀਗਾ ਛੱਬੀ ਜਨਵਰੀ ਤੋਂ ਪਹਿਲਾਂ ਕਿਹਾ ਗਿਆ ਸੀਗਾ, ਛੱਬੀ ਨਵੰਬਰ ਤੋਂ ਪਹਿਲਾਂ, ਤੋਂ ਉਸ ਤੋਂ ਬਾਅਦ ਛੱਬੀ ਨਵੰਬਰ ਨੂੰ ਜਿਹੜਾ ਅਸੀਂ ਇੱਥੇ ਧਰਨਾ ਲਾਇਆ ਸੀ ਤਿੰਨ ਦਿਨਾਂ ਦਾ, ਉਹਦੇ 'ਚ ਲੱਖਾਂ ਦੀ ਤਾਦਾਦ 'ਚ ਕਿਸਾਨ ਇੱਥੇ ਆ ਕੇ ਬੈਠ ਗਿਆ ਸੀਗਾ।
ਹੂੰ ਹੂੰ
ਸੋ ਕਿਸਾਨ ਤਾਂ ਜਿੰਨਾ ਚਿਰ ਕਿਸਾਨ ਦੀ ਕਰਜ਼ਾ ਮੁਕਤੀ ਨਹੀਂ ਹੁੰਦੀ, ਜਿੰਨਾ ਚਿਰ ਕਿਸਾਨ ਨੂੰ ਆਪਦੀਆਂ ਫਸਲਾਂ ਦਾ ਸਹੀ ਮੁੱਲ ਨਹੀਂ ਮਿਲਦਾ, ਜਿੰਨਾ ਚਿਰ ਕਿਸਾਨ ਨੂੰ ਇੱਕ ਇਸ ਦੇਸ਼ ਦਾ ਵਾਸੀ ਨਹੀਂ ਸਮਝਿਆ ਜਾਂਦਾ। ਦੇਖੋ, ਕਿਸਾਨ ਕਰ ਕੀ ਰਿਹਾ?
ਹੂੰ
ਕਿਸਾਨ ਸਭ ਤੋਂ ਪਹਿਲਾਂ ਆਪਦੇ ਦੇਸ਼ ਪ੍ਰਤੀ ਚਿੰਤਿਤ ਹੈ, ਆਪਦੇ ਦੇਸ਼ ਦੇ ਲੋਕਾਂ ਲਈ ਅੰਨ ਉਗਾ ਰਿਹਾ, ਕਿਉਂਕਿ ਉਹਨੂੰ ਇਹ ਚਿੰਤਾ ਵੀ ਮੇਰੇ ਦੇਸ਼ ਦਾ ਨਾਗਰਿਕ ਕੋਈ ਭੁੱਖਾ ਨਾ ਸੌਂ ਜੇ, ਬੇਸ਼ੱਕ ਮੇਰੇ ਬੱਚੇ ਭੁੱਖੇ ਸੌਂ ਜਾਣ, ਕਿਉਂਕਿ ਇਹੋ ਜਿਹਾ ਸਮਾਂ ਆ ਗਿਆ ਵੀ ਸਹੀ ਮੁੱਲ ਨਹੀਂ ਮਿਲਦਾ।
ਹੂੰ
ਤੁਸੀਂ ਮਾਰਕੀਟ ਦੇ ਵਿੱਚ ਚਲੇ ਜਾਓ ਮੈਮ, ਹਰ ਚੀਜ਼ ਜਿਹੜੀ ਆਪਾਂ ਮਾਰਕੀਟ ਦੇ ਵਿੱਚ ਜਾਂਦੇ ਹਾਂ, ਪਹਿਲਾਂ ਉਹਦਾ ਪ੍ਰਾਈਸ ਟੈਗ ਲੱਗਿਆ।
ਹੂੰ
ਇੱਕ ਕਿਸਾਨ ਦੀ ਜਿੰਸ ਹੈ ਜਿਹਦੇ ਤੇ ਕੋਈ ਪ੍ਰਾਈਸ ਨਹੀਂ ਹੁੰਦਾ, ਉਹ ਸਰਕਾਰਾਂ ਜਾਂ ਵਪਾਰੀ ਤੈਅ ਕਰਦੀਆਂ।
ਹੂੰ
ਕੀ ਕਿਸਾਨ ਦਾ ਹੱਕ ਨਹੀਂ? ਕੀ ਕਿਸਾਨ ਛੇ ਮਹੀਨੇ ਫਸਲ ਤੇ ਮਿਹਨਤ ਕਰਕੇ ਨਹੀਂ ਮੰਡੀ ਦੇ ਵਿੱਚ ਲੈ ਕੇ ਆਉਂਦਾ? ਕੀ ਉਹਨੇ ਆਪਦੇ ਬੱਚਿਆਂ ਦੀ ਦਵਾਈ ਬੂਟੀ ਜਾਂ ਬੱਚਿਆਂ ਦੀ ਐਜੂਕੇਸ਼ਨ ਬਾਰੇ ਨਹੀਂ ਸੋਚਣਾ?
ਹੂੰ
ਕੀ ਕਿਸਾਨ ਨੂੰ ਇੱਕ ਗੱਲ ਦੱਸੋ, ਇੱਕ ਕਿਸਾਨ ਨਿਧੀ ਤੋਂ ਬਿਨਾਂ ਜਿਹੜਾ ਤੁਸੀਂ ਛੇ ਹਜ਼ਾਰ ਦੇ ਦਿੰਦੇ ਆ ਸਾਲ ਦਾ, ਤੇ ਉਹ ਹਜ਼ਾਰ ਵਾਰੀ ਗਿਣਾਉਂਦੇ ਜਾਂ ਛੇ ਹਜ਼ਾਰ ਵਾਰੀ ਮੈਂ ਕਹੂੰਗਾ ਸਾਲ ਦੇ ਵਿੱਚ ਗਿਣਾਉਂਦੇ ਆ, ਉਸ ਤੋਂ ਬਿਨਾਂ ਕਿਸਾਨ ਨੂੰ ਦੱਸੋ ਕਿਹੜਾ ਅਲਾਉਂਸ ਮਿਲਦਾ ਕਿਸਾਨ ਦਾ? ਕੀ ਕੀ ਉਹਨੂੰ ਅੱਜ ਤੱਕ ਕਦੇ ਕੋਈ ਦੀਵਾਲੀ ਬੋਨਸ ਮਿਲਿਆ? ਕੀ ਉਹਨੂੰ ਮਿਲਿਆ ਵੀ ਅੱਜ ਤੇਰੀ ਫਸਲ ਖਰਾਬ ਹੋ ਗਈ, ਤੈਨੂੰ ਬਿਨਾਂ ਕਹੇ ਅਸੀਂ ਤੇਰੇ ਬਿਨਾਂ ਧਰਨੇ ਲਾਏ ਅਸੀਂ ਤੈਨੂੰ ਕੰਪਨਸੇਸ਼ਨ ਤੇਰੇ ਅਕਾਊਂਟ ਦੇ ਵਿੱਚ ਪਾਉਂਦੇ ਆ?
ਹੂੰ
ਸੋ ਜਿੰਨਾ ਚਿਰ ਆਪਾਂ ਕਿਸਾਨ ਨੂੰ ਇਸ ਦੇਸ਼ ਦਾ ਵਾਸੀ, ਇਸ ਦੇਸ਼ ਦਾ ਨਾਗਰਿਕ ਨਹੀਂ ਨਾ ਸਮਝਾਂਗੇ, ਓਨਾ ਚਿਰ ਇਹ ਕਿਸਾਨ ਦੀ ਕਹਿੰਦੇ ਹੁੰਦੇ ਸਥਿਤੀ ਮਜ਼ਬੂਤ ਨਹੀਂ ਹੋਣੀ ਤੇ ਇੰਪਰੂਵ ਨਹੀਂ ਹੋਣੀ।
ਤੁਸੀਂ ਮੈਂ ਹਮੇਸ਼ਾ ਦੇਖਿਆ ਰਹਿੰਦੀ, ਤੁਸੀਂ ਨਾ ਚੀਜ਼ਾਂ ਨੂੰ ਅੰਦਰ ਤੱਕ ਫਰੋਲਦੇ ਹੋ, ਕਿਸਾਨੀ ਦੀ ਚੀਜ਼ਾਂ ਨੂੰ। ਮੈਂ ਥੋੜ੍ਹੇ ਦਿਨ ਪਹਿਲਾਂ ਇੱਕ ਰਿਪੋਰਟ ਪੜ੍ਹਦੀ ਪਈ ਸੀ ਵਰਲਡ ਬੈਂਕ ਦੀ, ਜਿਸ ਵਿੱਚ ਉਹਨਾਂ ਨੇ ਸਿੱਧੇ ਤੌਰ ਤੇ ਲਿਖਿਆ ਸੀ, ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਰੀ- ਨੀਤੀਆਂ ਬਣਾਈਆਂ ਜਾ ਰਹੀਆਂ ਉਹ ਇਹ ਨੇ ਕਿ ਪੰਜਾਬ ਦੇ ਵਿੱਚੋਂ ਕਿਸਾਨ ਖਤਮ ਕੀਤਾ ਜਾਵੇ, ਮਜ਼ਦੂਰ ਲਿਆਂਦੇ ਜਾਣ ਔਰ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਉਹ ਇੱਥੇ ਆਪਣੇ ਸਿਰਫ ਔਰ ਸਿਰਫ ਅ, ਜਿਹੜੇ ਫਰੋਜ਼ਨ ਸੈਂਟਰਸ ਹੁੰਦੇ ਨੇ ਉਹ ਬਣਾ ਲੈਣ, ਤਾਂ ਕਿ ਇੱਥੇ ਇੱਕ ਮੋਨੋਪੋਲੀ ਕ੍ਰੀਏਟ ਕੀਤੀ ਜਾ ਸਕੇ।
ਜੀ
ਤੁਹਾਨੂੰ ਲੱਗਦਾ ਕਿ ਇਹ ਜਿਹੜੇ ਹਾਲਾਤ ਬਣ ਰਹੇ ਨੇ ਉੱਧਰ ਹੀ ਲੀਡ ਕਰ ਰਹੇ ਨੇ?
ਬਿਲਕੁਲ, ਤੁਸੀਂ ਦੇਖੋਗੇ, ਤੁਸੀਂ ਹੁਣ ਕਿਸੇ ਹਾਈਵੇ ਵੱਲ ਜਾ ਵੜੋ, ਜਦੋਂ ਤੁਸੀਂ ਵੀਹ ਜਾਂ ਤੀਹ ਕਿਲੋਮੀਟਰ ਜਾਂਦੇ ਹੋ ਤਾਂ ਦੋ ਹਾਈਵੇ ਉੱਪਰ ਦੀ ਕ੍ਰਾਸ ਕਰ ਜਾਂਦੇ, ਇੱਕ ਇੱਧਰ ਨੂੰ ਇੱਕ ਇੱਧਰ ਨੂੰ। ਉਹ ਕੀ ਉਹ ਜਾਲ ਵਿਛਾਇਆ ਜਾ ਰਿਹਾ? ਉਹ ਸੜਕਾਂ ਦਾ ਜਾਲ ਇਹ ਨਹੀਂ ਵਿਛ ਰਿਹਾ ਵੀ ਪੰਜਾਬ ਦੇ ਲੋਕਾਂ ਨੂੰ ਅਸੀਂ ਬਿਹਤਰ ਸੜਕਾਂ ਦੇਣੀਆਂ, ਉਹ ਸੜਕਾਂ ਦਾ ਜਾਲ ਇਸ ਲਈ ਵਿਛ ਰਿਹਾ ਵੀ ਜਿਹੜਾ ਸਿਲਕ ਰੂਟ ਓਪਨ ਹੋ ਜਾਣਾ ਡਾਊਨ ਦਾ ਲਾਈਨ ਪੰਜ ਦਸ ਸਾਲਾਂ ਨੂੰ।
ਹੂੰ
ਤੇ ਕਿਸਾਨ ਕੋਲੇ ਕੀ ਹੈ? ਕਿਸਾਨ ਨੂੰ ਤੁਸੀਂ ਦੇਖੋਗੇ ਯੂ ਐਸ ਦੇ ਵਿੱਚ ਕੀ ਹੋਇਆ, ਬਿਲ ਗੇਟਸ ਅੱਜ ਸਭ ਤੋਂ ਵੱਡਾ ਕਿਸਾਨ ਹੈ।
ਹੂੰ
ਬਿਲ ਯੂ ਐਸ ਦੇ ਵਿੱਚ ਇਹ ਹੋ ਰਿਹਾ ਵੀ ਹਰ ਰੋਜ਼ ਦੋ ਜਾਂ ਤਿੰਨ ਕਿਸਾਨ ਕਿਸਾਨੀ ਛੱਡ ਕੇ ਜਾ ਰਹੇ ਆ। ਕਿਉਂ ਜਾ ਰਹੇ ਆ? ਜਿਹੜੇ ਛੋਟੇ ਕਿਸਾਨ ਹੈ, ਉਹਨਾਂ ਨੂੰ ਮਤਲਬ ਕਿ ਇੰਨਾ ਸਪਰੈਸ ਕਰ ਦਿੱਤਾ ਜਾਂਦਾ, ਉਹਨਾਂ ਦੀ ਇਨਕਮ ਤਾਂ ਹੀ ਨਹੀਂ ਵਧਣ ਦਿੱਤੀ ਜਾਂਦੀ, ਕਿਉਂਕਿ ਜੇ ਛੋਟਾ ਕਿਸਾਨ ਖਤਮ ਹੋਊਗਾ ਤਾਂ ਵੱਡੇ ਕਿਸਾਨ ਆਉਣਗੇ, ਵੱਡੇ ਕਿਸਾਨ ਆਉਣਗੇ ਤਾਂ ਇਹਨੂੰ ਇੱਕ ਹੁਣ ਆਪਾਂ ਇਹਨੂੰ ਇੱਕ ਕਿਸਾਨੀ ਦੀ ਤਰ੍ਹਾਂ ਕੰਮ ਕਰ ਰਹੇ ਹਾਂ, ਫਿਰ ਇਹਨੂੰ ਕਾਰਪੋਰੇਟ ਅਦਾਰੇ ਦੀ ਤਰ੍ਹਾਂ, ਇੱਕ ਕੰਪਨੀ ਤਰ੍ਹਾਂ ਕੰਮ ਹੋਊਗਾ। ਫਿਰ ਇਹ ਵੀ ਹੋਊਗਾ ਵੀ ਤੁਹਾਡੀ ਕਿਚਨ ਸ਼ੈਲਫ ਤੇ ਕੀ ਪਹੁੰਚਣਾ, ਉਹ ਡਿਸਾਈਡ ਕਰਨਗੇ ਵੀ ਇਹਨਾਂ ਨੂੰ ਆਹੀ ਚੀਜ਼ਾਂ ਪਹੁੰਚਣੀਆਂ ਤੇ ਇਹਦਾ ਇਹੀ ਰੇਟ ਰੱਖਾਂਗੇ। ਸੋ ਸਾਰਾ ਕੁਝ ਕਿਚਨ ਕੰਟਰੋਲ। ਅਸੀਂ ਇਕੱਲੀ ਕਿਸਾਨੀ ਦੀ ਲੜਾਈ ਨਹੀਂ ਲੜ ਰਹੇ ਮੈਮ, ਅਸੀਂ ਲੜਾਈ ਲੜ ਰਹੇ ਹਾਂ ਕੰਜ਼ਿਊਮਰ ਦੀ ਲੜਾਈ ਵੀ, ਕਿਉਂਕਿ ਜੇ ਕਾਰਪੋਰੇਟ ਘਰਾਣੇ ਆ ਕੇ ਇਹਨੂੰ ਟੇਕ ਓਵਰ ਕਰਦੇ ਆ ਤਾਂ ਕੰਜ਼ਿਊਮਰ ਨੂੰ ਵੀ ਸਭ ਤੋਂ ਮਹਿੰਗਾ ਅਨਾਜ ਮਿਲੂਗਾ, ਸਭ ਤੋਂ ਮਹਿੰਗਾ, ਉਹਦੀ ਕਿਚਨ ਦਾ ਐਕਸਪੈਂਸ ਬਹੁਤ ਜ਼ਿਆਦਾ ਵਧੂਗਾ। ਤੁਸੀਂ ਵੇਖੋ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਤੇਈ ਤੱਕ ਕਿਚਨ ਐਕਸਪੈਂਸ ਚਾਲੀ ਪਰਸੈਂਟ ਵੱਧ ਗਿਆ। ਦੂਜੇ ਪਾਸੇ ਦੇਖਿਆ ਜਾਈਏ, ਕਿਸਾਨ ਦੀ ਇਨਕਮ ਕਿੰਨੀ ਵੱਧਦੀ ਹੈ? ਡੇਢ ਪਰਸੈਂਟ, ਇੱਕ ਪਰਸੈਂਟ। ਤੇ ਉਹ ਬਹੁਤ ਵੱਡਾ ਰੌਲਾ ਪਾਇਆ ਜਾਂਦਾ ਵੀ ਐਮਐਸਪੀ ਵਧਾਤੀ, ਕਿਸਾਨ ਤਾਂ ਖੁਸ਼ਹਾਲ ਹੋ ਗਿਆ, ਐਮਐਸਪੀ ਵਧਾਤੀ। ਕਿਸਾਨ ਖੁਸ਼ਹਾਲ ਉਸ ਦਿਨ ਹੋਊਗਾ ਜਿੱਦਣ ਡਾਕਟਰ ਸਵਾਮੀਨਾਥਨ ਜੀ ਦੀ ਰਿਪੋਰਟ ਇਨ ਬਿਨ ਲਾਗੂ ਹੋਊਗੀ, ਜਿੱਦਣ ਕਿਸਾਨਾਂ ਦੇ ਸਾਰੇ ਕਰਜ਼ੇ ਤੇ ਲੀਕ ਵੱਜੂਗੀ, ਜਿੱਦਣ ਕਿਸਾਨਾਂ ਤੇ ਜਿਹੜੀ ਐਮਐਸਪੀ ਉਹਨੂੰ ਲੀਗਲਾਈਜ਼ ਕੀਤਾ ਜਾਊਗਾ। ਇਹ ਨਹੀਂ ਸਿਰਫ ਅਨਾਉਂਸ ਕੀਤਾ ਜਾਊਗਾ। ਤੇਈ ਕ੍ਰੌਪ ਤੇ ਐਮਐਸਪੀ ਅਨਾਉਂਸ ਹੁੰਦੀ ਹੈ। ਅਸੀਂ ਕਣਕ ਤੇ ਝੋਨੇ ਤੋਂ ਬਿਨਾ ਕੋਈ ਹੋਰ ਚੀਜ਼ ਲਾ ਲਓ ਤੁਸੀਂ, ਨਰਮੇ ਦਾ ਹੀ ਹਾਲ ਵੇਖ ਲਓ, ਨਰਮਾ ਵੀ ਅੱਜ ਰੁਲ ਰਿਹਾ। ਕੋਈ ਫਸਲ ਲਾ ਲਓ, ਗੰਨੇ ਦਾ ਹਾਲ ਲਾ ਲਓ, ਕਿਸੇ ਦਾ ਲਾ ਲਓ, ਸਬਜ਼ੀਆਂ ਦਾ ਲਾ ਲਓ, ਹਰ ਫਸਲ ਕਿਸਾਨ ਦੀ ਰੁਲ ਰਹੀ ਹੈ। ਕੀ ਕਿਸਾਨ ਨੂੰ ਉਹਦਾ ਹੱਕ ਨਹੀਂ ਮਿਲਣਾ ਚਾਹੀਦਾ? ਸਾਡੀ ਲੜਾਈ ਇਹੀ ਹੈ। ਦੂਸਰੀ ਗੱਲ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਪਿਛਲੇ ਪੰਜਾਂ ਸਾਲਾਂ ਦੇ ਵਿੱਚ ਫਾਰਮਰ ਵੈਲਫੇਅਰ ਤੇ ਜਿਹੜਾ ਐਗਰੀਕਲਚਰ ਡਿਪਾਰਟਮੈਂਟ ਆ, ਉਹਨੇ ਇੱਕ ਟ੍ਰਿਲੀਅਨ ਲੱਖ ਰੁਪਈ, ਜਿਹੜਾ ਇੱਕ ਟ੍ਰਿਲੀਅਨ ਇੰਡੀਅਨ ਰੁਪਈ ਵਾਪਸ ਕੀਤਾ ਇਹਨੂੰ ਗਵਰਨਮੈਂਟ ਨੂੰ, ਕਿਉਂਕਿ ਉਹਨਾਂ ਤੋਂ ਯੂਟਿਲਾਈਜ਼ ਹੀ ਨਹੀਂ ਹੋਇਆ। ਦੂਜੇ ਪਾਸੇ ਕਿਸਾਨ ਸੁਸਾਈਡ ਕਰ ਰਿਹਾ ਹੈ, ਕਿਸਾਨ ਨੂੰ ਕੰਪਨਸੇਸ਼ਨ ਨਹੀਂ ਮਿਲ ਰਹੀ, ਤੇ ਇੱਕ ਪਾਸੇ ਆਪਾਂ ਫੰਡ ਅਨਯੂਟਿਲਾਈਜ਼ਡ ਕਰਕੇ ਵਾਪਸ ਕਰ ਰਹੇ ਹਾਂ ਸਰਕਾਰ ਨੂੰ।
ਕਾਰਨ ਕੀ ਹੈ ਕਿ ਫੰਡ ਯੂਜ਼ ਕਿਉਂ ਨਹੀਂ ਕੀਤਾ ਜਾ ਰਿਹਾ? ਤੁਹਾਨੂੰ ਧਰਨੇ ਕਰਨੇ ਪੈ ਰਹੇ ਨੇ ਕਿ ਸਾਡੇ ਉੱਤੇ ਖਰਚ ਕਰ ਦਿਓ ਥੋੜਾ ਜਿਹਾ, ਐਮਐਸਪੀ ਵਧਾ ਦਿਓ, ਕਿਸਾਨ ਖੁਸ਼ ਹੋ ਜਾਊਗਾ। ਤੁਸੀਂ ਰੰਗਲਾ ਪੰਜਾਬ ਬਣਾਉਣਾ, ਰੰਗਲਾ ਪੰਜਾਬ ਵੀ ਬਣ ਜਾਊਗਾ, ਲੇਕਿਨ ਫੰਡਸ ਨਹੀਂ ਵਰਤੇ ਜਾ ਰਹੇ।
ਦੇਖੋ ਮੈਮ, ਇਹ ਨਾ ਮੈਂ ਤਾਂ ਕਹੂੰਗਾ ਵੀ ਨੀਤ ਦੇ ਵਿੱਚ ਕਮੀ ਹੈ। ਜਿੰਨਾ ਚਿਰ ਨੀਤ ਨਹੀਂ ਸਹੀ ਹੋਊਗੀ, ਓਨਾ ਚਿਰ ਨੀਤੀ ਨਹੀਂ ਸਹੀ ਬਣ ਸਕਦੀ, ਕਿਉਂਕਿ ਨੀਤੀ ਬਣਾਉਣੀ ਤਾਂ ਕਹਿੰਦੇ ਹੁੰਦੇ ਆ ਥੋੜੇ ਜਿਹੇ ਦਿਨਾਂ ਦਾ ਕੰਮ ਹੈ। ਜੇ ਨਹੀਂ ਬਣਦੀ ਤਾਂ ਮੈਂ ਇਹਨਾਂ ਨੂੰ ਅਸੀਂ ਇਹ ਕਿਹਾ ਵੀ ਤੁਸੀਂ ਐਂ ਕਰੋ, ਕਿਸਾਨ ਦੇ ਬੇਟਿਆਂ ਨੂੰ ਉੱਥੇ ਲੈ ਆਓ, ਸਾਨੂੰ ਟੇਬਲ ਤੇ ਨਾਲ ਬਿਠਾ ਲਓ, ਅਸੀਂ ਤੁਹਾਨੂੰ ਨੀਤੀ ਵੀ ਬਣਾ ਦਿੰਨੇ ਆ, ਤੁਸੀਂ ਪਰ ਪਹਿਲਾਂ ਆਪਦੀ ਨੀਤ ਸਾਫ਼ ਕਰੋ। ਕਿਉਂਕਿ ਜਿੰਨਾ ਚਿਰ ਆਪਾਂ ਇਹ ਇਹ ਚੀਜ਼ਾਂ ਲਾਗੂ ਨਹੀਂ ਕਰਦੇ ਨਾ, ਜਿੰਨਾ ਚਿਰ ਇਹਨਾਂ ਬਾਰੇ ਸੋਚਦੇ ਨਹੀਂ। ਹੁਣ ਤੁਸੀਂ ਫੰਡ ਵਾਪਸ ਕਰਨ ਨਾਲੋਂ ਜੇ ਉਹ ਯੂਟਿਲਾਈਜ਼ ਹੀ ਕਰ ਲੈਂਦੇ। ਹੁਣ ਕ੍ਰੌਪ ਕੰਪਨਸੇਸ਼ਨ ਕਹਿੰਦੇ ਆ, ਉਹ ਸੂਬਾ ਸਰਕਾਰ ਦੇਵੇ, ਸੂਬਾ ਕਹਿੰਦੀ ਸੈਂਟਰ ਸਰਕਾਰ ਦੇਵੇ, ਕਿਸਾਨ ਵਿੱਚ ਫਸ ਜਾਂਦਾ। ਤੁਸੀਂ ਲੰਪੀ ਸਕਿਨ ਦਾ ਅੱਜ ਇੱਕ ਵੀ ਰੁਪਈਆ ਨਹੀਂ ਮਿਲਿਆ। ਕਿਸਾਨ ਦਾ ਦੁੱਧ ਦਾ ਧੰਦਾ ਇਹ ਸੀਗਾ, ਕਿਸਾਨ ਜਦੋਂ ਫਸਲ ਬੀਜ, ਕਣਕ ਬੀਜ ਲਈ, ਉਦੋਂ ਬਾਅਦ ਕੁਛ ਚਿਰ ਵਿਹਲਾ ਹੁੰਦਾ, ਉਹ ਆਪਦੇ ਪਸ਼ੂ ਪਾਲਦਾ ਸੀ, ਆਪਦਾ ਘਰ ਦਾ ਖਰਚਾ ਚਲਾਉਂਦਾ ਸੀ ਡੇਲੀ ਦੁੱਧ ਪਾ ਕੇ। ਜਦੋਂ ਉਹਦੇ ਪਸ਼ੂ ਹੀ ਮਰ ਗਏ, ਉਹ ਦੁਬਾਰਾ ਕਿੱਥੋਂ ਲੈ ਲੂ ਲੱਖ ਲੱਖ ਰੁਪਏ ਦੇ?
ਤੇ ਕਿਸਾਨ ਦੇ ਕੋਈ ਵੀ ਕੋਈ ਐਕਟੀਵਿਟੀ ਕਰਦਾ ਨਾ ਕਿਸਾਨ, ਉਹਨੂੰ ਸਪਰੈਸ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨੂੰ ਆਵਾਜ਼ ਉਹਦੀ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਸਰਕਾਰਾਂ ਨੂੰ ਇਹ ਲੱਗਦਾ ਵੀ ਜੇ ਕਿਸਾਨ ਆਪ ਮੁਹਾਰਾ ਹੋ ਗਿਆ, ਆਤਮ ਨਿਰਭਰ ਹੋ ਗਿਆ ਜਿਵੇਂ ਕਹਿੰਦੇ ਆ, ਤਾਂ ਫਿਰ ਸਾਡੇ ਵੱਲ ਕੌਣ ਦੇਖੂਗਾ?
ਥੋੜ੍ਹਾ ਲੱਗਦਾ ਲੋਕਾਂ ਨੂੰ ਵੀ ਲੱਗਦਾ ਕਿ ਜਿਵੇਂ ਤੁਸੀਂ ਕਹਿੰਦੇ ਹੋ ਕਿ ਕਾਰਪੋਰੇਟ ਘਰਾਣਿਆਂ ਦਾ ਰਾਜ ਹੋ ਜਾਏਗਾ, ਲੋਕਾਂ ਨੂੰ ਵੀ ਲੱਗਦਾ ਜੇਕਰ ਡਿਵੈਲਪਮੈਂਟ ਕਰਨੀ ਹੈ ਤੇ ਕਾਰਪੋਰੇਟ ਘਰਾਣੇ ਆਉਣੇ ਚਾਹੀਦੇ ਆ। ਇਹ ਤੁਹਾਨੂੰ ਕਿੰਨਾ ਕੁ ਲੱਗਦਾ ਸਹੀ ਆ, ਜਾਂ ਕਾਰਪੋਰੇਟ ਘਰਾਣੇ ਤੁਹਾਨੂੰ ਲੱਗਦਾ ਕਿ ਐਕਚੁਅਲ ਜਾਂਚ ਹੈਗੀ ਆ ਡਿਵੈਲਪਮੈਂਟ ਦੀ?
ਦੇਖੋ, ਤੁਸੀਂ ਦੇਖ ਹੀ ਰਹੋਗੇ, ਇੰਡਸਟਰੀ ਕੋਈ ਲੱਗਦੀ ਹੈ ਜਾਂ I T sector ਆਉਂਦਾ, ਇੱਕ ਵਾਰੀ ਜੌਬਸ ਕ੍ਰੀਏਟ ਕੀਤੀਆਂ ਜਾਂਦੀਆਂ, ਉਦੋਂ ਬਾਅਦ ਜੌਬਸ ਦਾ ਕੀ ਹੁੰਦਾ, ਹਜ਼ਾਰ ਬੰਦਾ, ਦੋ ਹਜ਼ਾਰ ਬੰਦਾ ਲੇ ਆਫ ਕਰਤਾ। ਕਿਸਾਨੀ ਅੱਜ ਛਪੰਜਾ ਪਰਸੈਂਟ ਪੋਪੂਲੇਸ਼ਨ ਨੂੰ ਸਾਂਭੀ ਬੈਠੀ ਹੈ, ਉਹਨਾਂ ਨੂੰ ਬਹੁਤ ਵੱਡਾ, ਮੈਂ ਤਾਂ ਕਹੂੰਗਾ ਇੱਕ ਇੰਡਸਟਰੀ ਹੈ ਕਿਸਾਨੀ। ਛਪੰਜਾ ਪਰਸੈਂਟ ਪੋਪੂਲੇਸ਼ਨ ਨੂੰ ਦੇਸ਼ ਦੀ ਨੂੰ ਸਾਂਭਣਾ, ਬਾਕੀ ਕਿੰਨੀ ਰਹਿ ਗਈ? ਚੁਤਾਲੀ ਪਰਸੈਂਟ। ਚੁਤਾਲੀ ਪਰਸੈਂਟ ਨੂੰ ਬਾਕੀ ਸਾਰੀਆਂ ਇੰਡਸਟਰੀਜ਼ ਸਾਂਭ ਰਹੀਆਂ। ਤਾਂ ਜੇ ਕਾਰਪੋਰੇਟ ਘਰਾਣੇ ਆਉਂਦੇ, ਉਹਨਾਂ ਨੇ ਇਹਨੂੰ ਵੀ ਐਂ ਬਣਾ ਲੈਣਾ। ਉਹਨਾਂ ਨੇ ਕਿਸਾਨ ਨੂੰ ਮਜ਼ਦੂਰ ਬਣਾਉਣਾ ਤੇ ਮਜ਼ਦੂਰ ਨੂੰ ਖਤਮ ਕਰਨਾ ਉਹਨਾਂ ਨੇ। ਮਜ਼ਦੂਰ ਤਾਂ ਪਹਿਲਾਂ ਹੀ ਵਿਚਾਰੇ ਦੀ ਦੁਰਦਸ਼ਾ ਹੋਈ ਪਈ ਹੈ। ਹੁਣ ਤੁਸੀਂ ਵੇਖੋ, ਕਾਟਨ ਏਰੀਆ ਘਟਣ ਕਰਕੇ ਕੀ ਹੋਇਆ? ਜਿੰਨਾ ਜਿਹੜਾ ਚੋਣੀਆਂ ਜਿਹਨੂੰ ਕਹਿੰਦੇ ਸੀ, ਜਿਹੜਾ ਨਰਮਾ ਚੁਗਦੀਆਂ ਸੀ, ਉਹਨਾਂ ਨੂੰ ਇੰਪਲੋਇਮੈਂਟ ਮਿਲਦੀ ਸੀ ਜਨਵਰੀ ਦੇ ਐਂਡ ਤੱਕ, ਉਹ ਸਾਰੀ ਇੰਪਲੋਇਮੈਂਟ ਖਤਮ ਹੋ ਗਈ। ਕਿਉਂ ਹੋਈ? ਕਿਉਂਕਿ ਕਾਟਨ ਦਾ ਸਹੀ ਮੁੱਲ ਨਹੀਂ ਮਿਲ ਰਿਹਾ, ਕਿਸਾਨ ਨੂੰ ਹੋਰ ਪਾਸੇ ਜਾਣਾ ਪੈਂਦਾ, ਕਿਸਾਨ ਝੋਨੇ ਤੇ ਆ ਜਾਂਦਾ ਜਾਂ ਕਿਸੇ ਪਾਸੇ। ਫਿਰ ਡਾਈਵਰਸੀਫਿਕੇਸ਼ਨ ਕਿਵੇਂ ਹੋਊਗੀ? ਪੰਜਾਬ ਦੇ ਵਿੱਚ ਚਾਰ ਲੱਖ ਤੇਈ ਹਜ਼ਾਰ ਹੈਕਟੇਅਰ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ ਕਾਟਨ ਦੇ ਅੰਡਰ, ਅੱਜ ਇੱਕ ਲੱਖ ਅਠਾਹਠ ਹਜ਼ਾਰ ਹੈਕਟੇਅਰ ਰਹਿ ਗਿਆ ਕਾਟਨ ਦੇ ਅੰਡਰ। ਕਦੋਂ ਆਪਾਂ ਡਾਈਵਰਸੀਫਾਈ ਕਰਾਂਗੇ? ਉਹਦੇ ਨਾਲ ਕਿੰਨੇ ਲੋਕਾਂ ਨੂੰ ਰੋਜ਼ਗਾਰ ਮਿਲ ਰਿਹਾ ਸੀਗਾ, ਉਹ ਸਾਰੇ ਲੋਕ ਵਿਹਲੇ ਹੋ ਗਏ। ਸੋ ਕਿਸਾਨ ਪ੍ਰਤੀ ਚਿੰਤਾ, ਕਿਸਾਨ ਦੇ ਕਿੱਤੇ ਪ੍ਰਤੀ ਚਿੰਤਾ ਸਰਕਾਰਾਂ ਨੂੰ ਜਤਾਉਣੀ ਚਾਹੀਦੀ। ਜੇ ਅੱਜ ਵੀ ਨਹੀਂ ਜਤਾਉਂਦੇ ਤਾਂ ਫਿਰ ਸਾਡੇ ਕੋਲ ਤਾਂ ਇੱਕ ਲਾਸਟ ਆਪਸ਼ਨ ਰਹਿ ਜਾਂਦੀ ਹੈ, ਕਹਿੰਦੇ ਹੁੰਦੇ ਜਿਹੜੇ ਅਗਲੇ ਇਲੈਕਸ਼ਨ ਆ ਉਹਦੇ ਵਿੱਚ ਬਟਨ ਦਬਾਉਣ ਵਾਲੀ, ਉਹ ਹੀ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਅਸੀਂ ਰਵਨੀਤ ਨਾਲ ਗੱਲਬਾਤ ਕਰ ਰਹੇ ਸੀ, ਜਿਹਨੇ ਸਿੱਧੇ ਤੌਰ ਤੇ ਕਿਹਾ, ਕਹਿੰਦੇ ਕਿ ਕਿਸਾਨਾਂ ਦੇ ਕੋਲ ਰਾਹ ਇੱਕੋ ਹੈ ਕਿ ਬਟਨ ਚੋਣਾਂ ਦੇ ਵਿੱਚ ਕਿਹੜਾ ਦਬਾਉਣਾ ਹੈ। ਲੇਕਿਨ ਇਹ ਜ਼ਰੂਰ ਹੈ, ਕਹਿੰਦੇ ਕਿ ਪੰਜਾਬ ਚੋਂ ਕਿਸਾਨੀ ਨੂੰ ਖਤਮ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪੰਜਾਬ ਚੋਂ ਮਜ਼ਦੂਰਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਸਿਰਫ ਔਰ ਸਿਰਫ ਇੱਕ ਕਾਰਪੋਰੇਟ ਘਰਾਣਿਆਂ ਨੂੰ ਇੱਥੇ ਲੈ ਕੇ ਆਉਣ ਦੀ ਕੋਸ਼ਿਸ਼ ਜਾਰੀ ਹੈ ਤਾਂ ਕਿ ਇੱਥੇ ਸਿਰਫ ਇੱਕ ਮੋਨੋਪੋਲੀ ਕ੍ਰੀਏਟ ਹੋ ਸਕੇ। ਔਰ ਕਹਿੰਦੇ ਕਿ ਇਹੀ ਇੱਕ ਵੱਡਾ ਕਾਰਨ ਹੈ ਕਿ ਪੰਜਾਬ ਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਇੱਕ ਦੁਰਦਸ਼ਾ ਦਾ ਜਿਹੜਾ ਆ ਉਹ ਸਾਹਮਣਾ ਕਰਨਾ ਪੈ ਰਿਹਾ। ਇੰਨੇ ਹਾਲਾਤ ਮਾੜੇ ਹੋ ਗਏ ਨੇ ਕਿ ਕਿਸਾਨ ਲਗਾਤਾਰ ਸੁਸਾਈਡ ਨੂੰ ਵੱਧਦੇ ਜਾ ਰਹੇ ਨੇ। ਔਰ ਜਿਸ ਤਰੀਕੇ ਦੇ ਨਾਲ ਇੱਕ ਹੋਰ ਵੱਡੀ ਚੀਜ਼ ਮੈਂਸ਼ਨ ਕੀਤੀ ਹੈ ਕਿ ਜਿਹੜੇ ਫੰਡਸ ਦਿੱਤੇ ਗਏ ਸੀ ਕਿਸਾਨਾਂ ਦੇ ਲਈ, ਉਹ ਫੰਡਸ ਵੀ ਸਿੱਧੇ ਤੌਰ ਤੇ ਜਿਹੜਾ ਕੇਂਦਰ ਸਰਕਾਰ ਨੂੰ ਵਾਪਸ ਕਰ ਦਿੱਤੇ ਗਏ ਬਿਨਾਂ ਵਰਤੇ। ਇਹ ਇੱਕ ਬਹੁਤ ਵੱਡਾ ਸਵਾਲ ਹੈ, ਕਿਉਂ? ਜੇਕਰ ਉਹ ਤੁਹਾਨੂੰ ਫੰਡਸ ਮਿਲੇ ਨੇ ਉਹਨਾਂ ਨੂੰ ਵਰਤ ਲੈਣਾ ਚਾਹੀਦਾ ਤਾਂ ਕਿ ਕਿਸਾਨੀ ਚੰਗੀ ਹੋ ਜਾਏ, ਪੰਜਾਬ ਦੇ ਹਾਲਾਤ ਚੰਗੇ ਹੋ ਜਾਣ ਔਰ ਪੰਜਾਬ ਦੇ ਖੇਤਾਂ ਦੇ ਹਾਲਾਤ ਚੰਗੇ ਹੋ ਜਾਣ ਔਰ ਰੰਗਲਾ ਪੰਜਾਬ ਬਣਾਇਆ ਜਾ ਸਕੇ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.